ਝੋਨੇ ਦੀ ਫਸਲ ਦੇ ਵਿੱਚ ਵਾਟਰ ਮੈਨੇਜਮੈਂਟ, ਪਾਣੀ ਦਾ ਜਿਹੜਾ ਪ੍ਰਬੰਧ ਹੈ, ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਅਲੱਗ-ਅਲੱਗ ਸਮੇਂ 'ਤੇ ਅਲੱਗ-ਅਲੱਗ ਜ਼ਰੂਰਤ ਹੁੰਦੀ ਹੈ। ਸ਼ੁਰੂਆਤੀ ਦਿਨਾਂ ਦੇ ਵਿੱਚ ਪਾਣੀ ਆਪਾਂ ਨੂੰ ਪਤਾ ਵੀ ਚਾ ਪੰਦਰਾਂ ਵੀਹ ਦਿਨ ਤੱਕ ਝੋਨੇ ਦੇ ਵਿੱਚ ਖੜ੍ਹਾ ਕੇ ਰੱਖਣਾ ਹੁੰਦਾ। ਉਸ ਤੋਂ ਬਾਅਦ ਜਦੋਂ ਝੋਨਾ ਮਤਲਬ ਪੰਜਾਹ ਪਚਵੰਜਾ ਦਿਨ ਦਾ ਹੋ ਜਾਂਦਾ, ਉਸ ਵੇਲੇ ਪਾਣੀ ਆਪਾਂ ਸੁਕਾ ਸੁਕਾ ਕੇ ਲਗਾਉਂਦੇ ਹਾਂ ਜਾਂ ਝੋਨੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਵਾ ਵੀ ਲਗਾ ਦਿੰਦੇ ਹਾਂ। ਪਰ ਜਦੋਂ ਬੂਰ ਪੈਣ ਦੀ ਅਵਸਥਾ ਆਉਂਦੀ ਹੈ, ਝੋਨੇ ਦੇ ਵਿੱਚ ਹੈਡਿੰਗ ਸਟੇਜ ਆ ਗਈ, ਝੋਨੇ ਦਾ ਫਲਾਵਰਿੰਗ ਸਟੇਜ ਜਦੋਂ ਆ ਜਾਂਦੀ ਹੈ, ਉਸ ਵੇਲੇ ਪਾਣੀ ਆਪਾਂ ਕਿਸ ਤਰੀਕੇ ਦੇ ਨਾਲ ਲਗਾਉਣਾ, ਇਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਦੇ ਨਾਲ ਸੰਬੰਧਿਤ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੀ ਫਲਾਵਰਿੰਗ ਸਟੇਜ ਹੁੰਦੀ ਹੈ ਜਿਹੜੀ, ਇਹ ਬਹੁਤ ਮਹੱਤਵਪੂਰਨ ਸਟੇਜ ਹੈ। ਇਸ ਸਮੇਂ ਆਪਾਂ ਕੋਈ ਵੀ ਗਲਤੀ ਜੇਕਰ ਕਰਦੇ ਹਾਂ ਤਾਂ ਝਾੜ ਦੇ ਵਿੱਚ ਵੱਡਾ ਜਿਹੜਾ ਨੁਕਸਾਨ ਹੋ ਸਕਦਾ। ਇਸ ਵੇਲੇ ਪਾਣੀ ਦਾ ਜਿਹੜਾ ਬੰਦੋਬਸਤ ਆਪਾਂ ਕਿਸ ਤਰੀਕੇ ਦੇ ਨਾਲ ਕਰੀਏ ਝੋਨੇ ਨੂੰ, ਇੱਕ ਤਾਂ ਇਹ ਗੱਲ ਤਾਂ ਲੜ ਬੰਨ੍ਹ ਲਓ ਵੀ ਇਸ ਵੇਲੇ ਜ਼ਮੀਨ ਆਪਣੀ ਚਿੱਟੀ ਨਹੀਂ ਹੋਣ ਦੇਣੀ, ਕਿਸੇ ਵੀ ਤਰੀਕੇ ਚਿੱਟੀ ਨਹੀਂ ਹੋਣ ਦੇਣੀ। ਇੰਨਾ ਆਪਾਂ ਪਾਣੀ ਨਹੀਂ ਸੁਕਾ ਦੇਣਾ ਕਿ ਜ਼ਮੀਨ ਆਪਣੀ ਚਿੱਟੀ ਹੋ ਜਾਵੇ। ਜੇ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਤਾਂ ਝਾੜ ਦੇ ਵਿੱਚ ਬਹੁਤ ਵੱਡਾ ਜਿਹੜਾ ਆਪਣਾ ਨੁਕਸਾਨ ਹੋ ਸਕਦਾ। ਪਾਣੀ ਇਸ ਤਰੀਕੇ ਦੇ ਨਾਲ ਲਾਈਏ, ਜਦੋਂ ਝੋਨੇ ਵਿੱਚੋਂ ਬੂਰ ਨਿਕਲਦਾ, ਬੂਰ ਬਣਨਾ ਸ਼ੁਰੂ ਹੋ ਜਾਂਦਾ, ਜਿਹੜੀ ਬੱਲੀ ਆਪਣੀ ਗੋਭਾ ਤੋਂ ਬਾਹਰ ਆ ਜਾਂਦੀ ਆ, ਉਸ ਵੇਲੇ ਝੋਨੇ ਦੇ ਵਿੱਚ ਪਾਣੀ ਇੰਚ ਸਵਾ ਇੰਚ ਤੱਕ ਖੜ੍ਹਾ ਰਹੇ ਤਾਂ ਕੋਈ ਡਰ ਨਹੀਂ। ਪਾਣੀ ਖੜ੍ਹਨ ਦੇ ਨਾਲ ਬੂਰ ਪੈਣ ਦੀ ਪ੍ਰਕਿਰਿਆ ਵਧੀਆ ਤਰੀਕੇ ਦੇ ਨਾਲ ਹੁੰਦੀ ਹੈ, ਕਿਉਂਕਿ ਉਸ ਵੇਲੇ ਜਿਹੜਾ ਉਹਨੂੰ ਐਟਮੋਸਫੀਅਰ ਵਧੀਆ ਤੋਂ ਵਧੀਆ ਜਿੰਨਾ ਮਿਲੂਗਾ, ਉਨੀ ਹੀ ਵਧੀਆ ਜਿਹੜੀ ਪੋਲੀਨੇਸ਼ਨ ਕਿਰਿਆ ਹੋ ਜਾਂਦੀ ਹੈ। ਇਹ ਨਹੀਂ ਹੈਗਾ ਵੀ ਪਾਣੀ ਆਪਾਂ ਬਹੁਤ ਮੋਟਾ ਖੜ੍ਹਾਉਣਾ ਹੈ, ਪਾਣੀ ਚਾਰ ਚਾਰ ਪੰਜ ਪੰਜ ਇੰਚ ਉਹਦੇ 'ਚ ਪਾਣੀ ਖੜ੍ਹਾ ਦੇਣਾ ਅਤੇ ਪਾਣੀ ਹਫ਼ਤਾ ਦਸ ਦਿਨ ਸੁੱਕੇ ਹੀ ਨਾ। ਇਸ ਤਰ੍ਹਾਂ ਕਰਨ ਦੇ ਨਾਲ ਨੁਕਸਾਨ ਹੋ ਸਕਦਾ, ਝੋਨੇ ਦੇ ਵਿੱਚ ਹਲਦੀ ਰੋਗ ਆ ਸਕਦਾ ਅਤੇ ਝੋਨੇ ਦੀਆਂ ਜੜ੍ਹਾਂ ਜਿਹੜੀਆਂ ਗਲ ਸਕਦੀਆਂ ਨੇ, ਝੋਨਾ ਡਿੱਗ ਸਕਦਾ। ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਇਸ ਤਰ੍ਹਾਂ ਆਪਾਂ ਕਦੇ ਹਰਗਿਜ਼ ਨਹੀਂ ਕਰਨਾ ਵੀ ਝੋਨੇ 'ਚ ਪਾਣੀ ਭਾਰਾ ਪਾਣੀ ਖੜ੍ਹਾਉਣਾ, ਪਤਲਾ ਪਾਣੀ ਇੰਚ ਸਵਾ ਇੰਚ ਪਾਣੀ ਝੋਨੇ ਨੂੰ ਲਾਓ ਜਿਹੜਾ ਦੋ ਤਿੰਨ ਦਿਨਾਂ ਦੇ ਵਿੱਚ ਸੁੱਕ ਜਾਵੇ। ਜ਼ਮੀਨ ਦੇ ਵਿੱਚ ਨਮੀ ਬਿਲਕੁਲ ਬਰਕਰਾਰ ਰਹਿਣੀ ਚਾਹੀਦੀ ਹੈ ਇਹਨਾਂ ਦਿਨਾਂ ਦੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਜੇ ਝੋਨਾ ਸੁੱਕ ਗਿਆ ਆਪਣਾ, ਇੱਕ ਵਾਰੀ ਚਿੱਟਾ ਹੋ ਗਿਆ, ਤਾਂ ਫਿਰ ਨੁਕਸਾਨ ਤੈਅ ਹੈ, ਕੋਈ ਆਪਣੀ ਬਚਾਓ ਨਹੀਂ ਹੋ ਸਕਦਾ। ਸੋ ਇਹ ਬਹੁਤ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਹੈ। ਇਸ ਸਮੇਂ ਝੋਨੇ ਦੇ ਵਿੱਚ ਕਦੇ ਵੀ ਸੋਕਾ ਨਹੀਂ ਲੱਗਣ ਦੇਣਾ। ਝੋਨੇ ਦੇ ਵਿੱਚ ਪਾਣੀ ਦਾ ਪੱਧਰ ਇਸ ਤਰ੍ਹਾਂ ਬਣਾ ਕੇ ਰੱਖਣਾ ਵੀ ਪੰਜ ਪੰਜ ਛੇ ਛੇ ਦਿਨ ਤੱਕ ਪਾਣੀ ਨਾ ਖੜ੍ਹੇ।
ਜੇ ਇੱਕ ਦੋ ਦਿਨ ਪਾਣੀ ਖੜ੍ਹਦਾ ਜ਼ਮੀਨ ਦੇ ਵਿੱਚ ਮੋਇਸਚਰ ਬਰਾਬਰ ਬਣੀ ਰਹਿੰਦੀ ਹੈ, ਤਾਂ ਜਿਹੜੀ ਪੋਲੀਨੇਸ਼ਨ ਕਿਰਿਆ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਜਾਂਦੀ ਹੈ। ਕਿਉਂਕਿ ਆਪਾਂ ਕਈ ਵਾਰੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ ਪੋਲੀਨੇਸ਼ਨ ਜਦੋਂ ਬੂਰ ਪੈਂਦਾ ਵੀ ਪਾਣੀ ਖੜ੍ਹਾ ਰਹੇ, ਪਾਣੀ ਖੜ੍ਹਨ ਦੇ ਨਾਲ ਵੀ ਪ੍ਰੋਬਲਮ ਆ ਸਕਦੀ ਆ। ਪੋਲੀਨੇਸ਼ਨ ਕਿਰਿਆ ਦੇ ਵਿੱਚ ਪਾਣੀ ਦੀ ਇੱਕ ਮਹੱਤਵਪੂਰਨ ਹਿੱਸਾ ਹੈਗਾ, ਪਰ ਜੇ ਆਪਾਂ ਉਹਦੇ ਵਿੱਚ ਪਾਣੀ ਖੜ੍ਹਾਵਾਂਗੇ ਨਾ ਜ਼ਿਆਦਾ ਸਮਾਂ, ਤਾਂ ਹਲਦੀ ਰੋਗ ਵਗੈਰਾ ਪਾਉਣ ਦਾ ਬਹੁਤ ਵੱਡਾ ਪੈਣ ਦਾ ਵੱਡਾ ਖਤਰਾ ਹੋ ਜਾਂਦਾ। ਅਤੇ ਪਾਣੀ ਇਸ ਤਰੀਕੇ ਦੇ ਨਾਲ ਆਪਾਂ ਲਗਾਈਏ ਵੀ ਪਾਣੀ ਉਹਦੇ ਵਿੱਚ ਖੜ੍ਹੇ ਨਾ। ਇੱਕ ਜਾਂ ਦੋ ਦਿਨ ਤੱਕ ਤਾਂ ਕੋਈ ਫਰਕ ਨਹੀਂ ਪੈਂਦਾ, ਅਤੇ ਜਦੋਂ ਹੀ ਪਾਣੀ ਜੀਰ ਜਾਂਦਾ ਦੁਬਾਰੇ ਪਾਣੀ ਆਪਾਂ ਫੇਰ ਲਾ ਦਈਏ। ਅਤੇ ਜਿਹੜੀ ਨਮੀ ਆ ਉਹਦੇ ਉਹਦੇ ਵਿੱਚ ਬਣਾ ਕੇ ਰੱਖੀਏ, ਨਮੀ ਕਿਸੇ ਵੀ ਤਰੀਕੇ ਘਟਣ ਨਹੀਂ ਦੇਣੀ। ਅਤੇ ਇਹ ਵੀ ਆ ਵੀ ਪਾਣੀ ਵੀ ਆਪਣਾ ਇਹ ਨਹੀਂ ਹੋਗਾ ਵੀ ਆਪਾਂ ਦਸ ਦਸ ਦਿਨ ਖੜ੍ਹਾ ਕੇ ਰੱਖਣਾ, ਉਹਦੇ ਨਾਲ ਵੀ ਨੁਕਸਾਨ ਹੋ ਸਕਦਾ। ਅਤੇ ਸਹੀ ਤਰੀਕੇ ਦੇ ਨਾਲ ਪਾਣੀ ਦਾ ਇੰਤਜ਼ਾਮ ਆਪਾਂ ਇੱਥੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂ, ਉਸ ਤੋਂ ਬਾਅਦ ਜਦੋਂ ਝੋਨੇ ਦੇ ਵਿੱਚ ਦਾਣਾ ਬਣ ਗਿਆ, ਦਾਣਾ ਹਾਰਡ ਹੋਣ ਵੱਲ ਤੁਰਦਾ ਜਦੋਂ, ਕਿਉਂਕਿ ਦਾਣੇ 'ਚ ਦੁੱਧ ਬਣ ਗਿਆ, ਉਸ ਤੋਂ ਬਾਅਦ ਦਾਣਾ ਸਖਤ ਹੋਣ ਵੱਲ ਚੱਲ ਪੈਂਦਾ, ਅਤੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਆਪਾਂ ਘਟਾ ਸਕਦੇ ਹਾਂ। ਉਸ ਵੇਲੇ ਪਾਣੀ ਦੀ ਕੋਈ ਉਹ ਨਹੀਂ ਰਹਿੰਦੀ, ਪਰ ਉਹ ਜਿਹੜੀ ਫਲਾਵਰਿੰਗ ਸਟੇਜ ਆ, ਇਸ ਵੇਲੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਉਦੋਂ ਆਪਾਂ ਪਾਣੀ ਸੁਕਾ ਸੁਕਾ ਕੇ ਲਗਾ ਸਕਦੇ ਹਾਂ, ਅਤੇ ਜਦੋਂ ਝੋਨਾ ਹਾਰਡ ਹੋਣਾ ਸ਼ੁਰੂ ਹੁੰਦਾ, ਅਤੇ ਉਸ ਤੋਂ ਪਹਿਲਾਂ ਫਲਾਵਰਿੰਗ ਸਟੇਜ ਵੇਲੇ ਬਿਲਕੁਲ ਧਿਆਨ ਰੱਖੀਏ। ਝੋਨੇ ਦੇ ਵਿੱਚ ਪਾਣੀ ਸੁੱਕਣ ਤਾਂ ਕਿਸੇ ਵੀ ਤਰੀਕੇ ਨਹੀਂ ਦੇਣਾ ਆਪਾਂ। ਇਹ ਤਾਂ ਹੈ ਹੀ ਨਹੀਂ ਵੀ ਜ਼ਮੀਨ ਚਿੱਟੀ ਹੋਊਗੀ, ਜ਼ਮੀਨ ਚਿੱਟੀ ਹੋਊਗੀ ਤਾਂ ਨੁਕਸਾਨ ਫਿਰ ਆਪਣਾ ਤੈਅ ਆ। ਸੋ ਇਹ ਆਪਾਂ ਪੂਰਾ ਖਿਆਲ ਰੱਖਣਾ। ਜਦੋਂ ਝੋਨਾ ਆਪਣਾ ਸਿੱਟਿਆਂ ਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋ ਗਿਆ, ਸਿੱਟੇ ਗੋਭਾਂ ਚੋਂ ਬਾਹਰ ਆ ਗਏ, ਫਲਾਵਰਿੰਗ ਸਟੇਜ ਹੋ ਗਈ। ਇਹ ਫਲਾਵਰਿੰਗ ਸਟੇਜ ਇੱਕ ਹਫ਼ਤੇ ਤੱਕ ਚੱਲਦੀ ਰਹਿੰਦੀ ਹੈ। ਬੂਰ ਪੈਣ ਦੀ ਪ੍ਰਕਿਰਿਆ ਹਫ਼ਤੇ ਦਸ ਦਿਨ ਤੱਕ ਵੀ ਚਲੀ ਜਾਂਦੀ ਆ। ਸੋ ਉਸ ਵੇਲੇ ਆਪਾਂ ਇਹ ਦਿਨਾਂ ਦੇ ਵਿੱਚ ਝੋਨੇ ਦੇ ਵਿੱਚ ਪਾਣੀ ਦਾ ਜਿਹੜਾ ਇੰਤਜ਼ਾਮ ਹੈ ਬਣਾ ਕੇ ਰੱਖਣਾ, ਝੋਨੇ ਨੂੰ ਸੋਕਾ ਨਹੀਂ ਲੱਗਣ ਦੇਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।